ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਬਲੌਗ ਦੇ ਵਿੱਚ ਸਵਾਗਤ ਹੈ। ਹੋਰ ਸਭ ਠੀਕ ਠਾਕ ਹੋ? ਪਹਿਲਾਂ ਸੁਣੋ ਜਪਜੀ ਸਾਹਿਬ ਦਾ ਪਾਠ।
ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਮੈਨੂੰ ਉਮੀਦ ਹੈ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਪਹਿਲਾਂ ਭੈਣ ਜੀ ਨੇ ਲਾਏ ਪੋਚੇ। ਪੋਚੇ ਲਾਉਣ ਤੋਂ ਬਾਅਦ ਭੈਣ ਜੀ ਨੇ ਬਣਾਉਣੀ ਹੁੰਦੀ ਹੈ ਰੋਟੀ। ਇਹ ਕੁੜੀ ਸੁਣਦੀ ਕਿ ਨਹੀਂ? ਅੱਖਾਂ ਨਾਲ ਹੀ ਗੱਲਾਂ ਕਰਦੀ ਹੈ। ਫਿਰ ਆਪਾਂ ਚੱਕਿਆ ਗੋਹਾ। ਗੋਹਾ ਚੱਕਣਾ ਹੀ ਪੈਣਾ ਸੀ ਕਾਰੀ ਭਾਜੇ, ਗੋਹਾ ਚੱਕਣਾ ਹੀ ਪੈਣਾ। ਗਾਇਜ਼ ਵੀਰੇ, ਝਾੜੂ ਲਾਣਾ ਸ਼ੁਰੂ ਕਰਤਾ। ਵਾਹ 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 ਵਾਹ, ਕਿਆ ਬਾਤਾਂ ਨੇ! ਪੱਤੇ ਉੜਦੇ ਹੋਏ, ਪੱਠੇ ਉੜਦੇ ਹੋਏ। ਉਹ ਝਾੜੂ ਲਾਉਣ ਤੋਂ ਬਾਅਦ ਹੱਥ ਨਾਲ ਭਰਿਆ ਗੋਹਾ, ਗੋਹਾ ਚੱਕ ਕੇ ਸਿਰ ਤੇ। ਕਿਆ ਬਾਤਾਂ ਨੇ, ਕਿਆ ਬਾਤਾਂ, ਵਾਹ ਜੀ ਵਾਹ। ਟੋਕਰਾ ਮੂੰਹ ਹੀ ਸੀਗਾ, ਬਸ ਡਿੱਗਣੇ ਵਾਲਾ ਹੀ ਸੀਗਾ। ਆਪਾਂ ਭੱਜ ਭੱਜ ਕੇ ਟੋਕਰੇ ਗੋਹੇ ਦੇ ਚੱਕੇ। ਗੋਹਾ ਚੱਕ ਕੇ ਸੱਟਿਆ ਢੇਰ ਤੇ। ਗਾਈਜ਼ ਵੀਰੇ, ਫੇਰ ਕੀ ਹੋਣਾ ਸੀਗਾ? ਫੇਰ ਮੈਡਮ ਕਹਿੰਦੀ ਮੈਂ ਹੈਗੀ ਚੱਲੀ। ਮੈਂ ਕਿਹਾ ਜਾ ਵੀ ਜਾ, ਤੂੰ ਜਾ। ਤੇ ਆਪਾਂ ਚੱਕਿਆ ਮੋਟਰਸਾਈਕਲ, ਆਪਾਂ ਵੀ ਪਹੁੰਚ ਗਏ ਖੇਤਾਂ 'ਚ। ਖੇਤਾਂ 'ਚ ਗਏ ਤਾਂ ਬੀਬੀਆਂ ਲੱਗੀਆਂ ਸੀ ਆਲੂ ਪੱਟਣ। ਆਪਾਂ ਘਰੇ ਆਏ ਤਾਂ ਆਪਣੇ ਆਏ ਸੀਗੇ ਤਾਇਆ ਜੀ ਤੇ ਭੂਆ ਜੀ ਅਮਰੀਕਾ ਵਾਲੇ। ਉਹਨਾਂ ਨੇ ਜਾਣਾ ਵਾ ਕੱਲ੍ਹ ਨੂੰ ਅਮਰੀਕਾ। ਤੇ ਆਪਾਂ ਪਹੁੰਚ ਗਏ ਖੇਤਾਂ ਵਿੱਚ ਚਾਹ ਲੈ ਕੇ। ਗਾਈਜ਼ ਵੀਰੇ, ਲਓ ਜੀ ਚਾਹ ਪੀ ਲਓ। ਡੈਡੀ ਤੇ ਬੀਬੀਆਂ ਲੱਗ ਪਈਆਂ ਚਾਹ ਪੀਣ। ਆਲੂ ਪੱਟ ਰਹੇ ਸੀ, ਆਲੂ ਚੱਕਣ ਵਾਲੀਆਂ ਸੀਗੀਆਂ ਬੀਬੀਆਂ ਤੇ ਡੈਡੀ ਹੁਣੀ ਚਲਾ ਰਹੇ ਸੀਗੇ ਟਰੈਕਟਰ। ਗਾਈਜ਼ ਵੀਰੇ, ਆਲੂ ਨਿਕਲੇ ਆ ਵੀਹ ਬੋਰੀਆਂ, ਕਿਉਂਕਿ ਇਹ ਅਸੀਂ ਬੱਟ ਰੱਖਣਾ ਸੀ ਬੀ, ਸਿਰਫ ਓਨਲੀ ਵੀਹ ਵੀਹ ਬੀਜਣ ਲਈ। ਤੇ ਆਪਾਂ ਪਹੁੰਚ ਗਏ ਕਣਕ ਦੇਖਣ। ਗਾਈਜ਼ ਵੀਰੇ, ਹਨੇਰੀ ਚੱਲਣ ਨਾਲ ਕਣਕ ਡਿੱਗ ਪਈ। ਫਿਰ ਆਪਾਂ ਗਾਈਜ਼ ਵੀਰੇ ਟਰੈਕਟਰ ਲੈ ਕੇ ਬੋਰੀਆਂ ਲੱਦਣ ਚੱਲ ਗਏ। ਬੋਰੀਆਂ ਲੱਦਣ ਲਈ ਆਪਾਂ ਕੀਤਾ ਸੰਦੀਪ ਨੂੰ ਫੋਨ, ਸੰਦੀਪ ਆ ਜਾ ਬੋਰੀਆਂ ਲਦਾ ਦੇ। ਚਲੋ ਸੰਦੀਪ ਕਹਿੰਦਾ ਮੈਂ ਆਉਣਾ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ। ਤੇ ਆਪਾਂ ਜਾਣਾ ਸੀਗਾ ਅੱਜ ਵਿਆਹ ਤੇ। ਆਪਾਂ ਆ ਕੇ ਹੋ ਗਏ ਰੈਡੀ, ਬੰਨੀ ਪੱਗ ਤੇ ਪਾਈ ਬਰਬਰੀ ਵਾਲੀ ਸ਼ਰਟ। ਕਿਆ ਬਾਤਾਂ, ਢਿੱਡ ਨਹੀਂ ਘਟਣੇ। ਗਾਈਜ਼ ਵੀਰੇ, ਆਪਾਂ ਜਾਣਾ ਸੀਗਾ ਕੋਟ ਫਤੂਹੀ। ਚਲੋ ਜੀ ਆਪਾਂ ਪਹੁੰਚ ਗਏ ਕੋਟ ਪੈਲਸ ਦੇ ਵਿੱਚ, ਸਵਰਨ ਪੈਲਸ ਕੋਟ ਫਤੂਹੀ। ਗਾਈਜ਼ ਵੀਰੇ, ਬਹੁਤ ਬੰਦੇ ਆਪਣੇ ਬੈਠੇ ਸੀਗੇ। ਕੋਚ ਸਾਹਿਬ, ਚੰਨੀ ਬਣਵੈਤ ਭੂੰਬੜਾ ਜੱਟ ਵੀਰ ਆਪਣਾ ਤੇ ਪ੍ਰਭਜੋਤ ਸਿੰਘ ਜੋਤੀ, ਸਾਰੇ ਆਪਾਂ ਗਏ ਸੀਗੇ ਆਪਾਂ ਵੀਰ ਵਿਆਹ ਖਾਣ। ਤੇ ਜੋਤੀ ਕੋਚ ਸਾਹਿਬ ਤੇ ਚੰਨੀ ਤੇ ਜੱਟ। ਤੇ ਉੱਥੇ ਉਹ ਬੱਲੇ ਤੇਰੇ ਜੱਟ ਨੇ ਕਿਰਪਾਨ ਖੋਲੀ ਲਾੜੇ ਦੀ। ਬਾਬਾ ਗਾਈਜ਼ ਵੀਰੇ, ਭੰਗੜਾ ਪੈ ਰਿਹਾ ਪੂਰਾ ਠੋਕ ਕੇ। ਵੀਡੀਓ ਵਾਲੇ ਬਹੁਤ ਮੱਤ ਮਾਰਦੇ ਆ। ਸਾਡੇ ਭਰਾ ਰਾਜੂ ਦਾ ਵਿਆਹ ਸੀਗਾ। ਆਏ ਹਾਏ ਹਾਏ, ਕਿਆ ਬਾਤ ਆ ਰਾਜੂ, ਸਟੈਪ ਤੇ ਰਹੀ ਆ, ਕਿਆ ਬਾਤ ਆ। ਉਹ ਤੋਂ ਬਾਅਦ ਚੰਨੀ ਹੋਣੀ ਹੋ ਗਏ ਸ਼ੁਰੂ। ਵਾਹ ਜੀ ਵਾਹ, ਰੁੜਕੀ ਵਾਲਾ ਭਾਜੀ ਚੰਨੀ, ਚੱਕ ਦੇ ਫੱਟੇ ਲਾ ਲਾ ਕੇ ਪੈਗ ਤੇ ਪਾ ਦਿਓ ਭੰਗੜੇ। ਤੇ ਕੋਚ ਸਾਹਿਬ ਮੇਰੇ ਕੋਲ ਬੈਠੇ ਕਹੀ ਜਾਣ, ਭਾਈ ਚੱਲ ਭੰਗੜਾ ਪਾਈਏ। ਮੈਂ ਕਿਹਾ ਨਾ ਸਰ, ਹੁਣ ਅਸੀਂ ਭੰਗੜਾ ਪਾਉਣੇ ਵਾਲੇ ਰਹੇ, ਹੁਣ ਤਾਂ ਉੱਦੇ ਭੰਗੜੇ ਬਹੁਤ ਪੈਂਦੇ ਘਰੇ ਸਾਡੇ।
ਤੇ ਕੋਚ ਸਾਹਿਬ ਕਹਿੰਦੇ, ਕਾਕਾ, ਇਹ ਭੰਗੜੇ ਪੈਣੇ ਹੀ ਹੁੰਦੇ ਆ, ਕੋਈ ਗੱਲ ਨਹੀਂ। ਆਪਾਂ ਬੁਲਾਈ ਸਤਿ ਸ਼੍ਰੀ ਅਕਾਲ ਤੇ ਆਪਾਂ ਤੁਰ ਪਏ ਬੰਗਿਆਂ ਨੂੰ, ਕਿਉਂਕਿ ਰਾਹ ਦੇ ਵਿੱਚ ਆਪਾਂ ਜਾਣਾ ਸੀਗਾ ਰਾਮਪੁਰ ਅਟਾਰੀ, ਸੰਤਾਂ ਦੀ ਕੁਟੀਆ, ਸੰਤ ਬਾਬਾ ਸੁੱਚਾ ਸਿੰਘ ਜੀ, ਉਹਨਾਂ ਦਾ ਸਥਾਨ ਹੈ ਇਹ। ਤੇ ਜਦੋਂ ਵੀ ਕੋਈ ਰਾਮਪੁਰ ਅਟਾਰੀ ਗੋਬਿੰਦਪੁਰਾ ਨੂੰ ਜਾਂਦਾ ਤਾਂ ਜ਼ਰੂਰ ਇੱਥੇ ਨਤਮਸਤਕ ਹੋਇਆ ਕਰੋ। ਨੇਕੀ ਵਾਲੇ ਸੰਤਾਂ ਦਾ ਸਥਾਨ, ਜਿਹੜਾ ਸਥਾਨ ਮੰਨਣ ਗੁਰਦੁਆਰੇ, ਉਹੀ ਸਥਾਨ ਇੱਥੇ ਵੀ ਹੈ ਜੀ ਨੇਕੀ ਵਾਲੇ ਸੰਤਾਂ ਦਾ। ਤੇ ਆਪਾਂ ਪਹੁੰਚ ਗਏ ਮੈਡਮ ਕੋ। ਮੈਡਮ ਕਰਾਈਂਗਸ, ਪਤਾ ਨਹੀਂ ਕੱਲ੍ਹ ਹੀ ਰੋਜ਼ ਹੀ ਰੋਣਾ ਧੋਣਾ ਮੇਰੇ ਸਾਹਮਣੇ ਸ਼ੁਰੂ ਕਰ ਦਿੰਦੀ। ਚਲੋ ਘਰੇ ਆ ਕੇ ਦਾਲ ਨੂੰ ਲਾਣਾ ਸੀ ਤੜਕਾ, ਮੈਡਮ ਲੱਗ ਪਈ ਕੰਮ ਕਰਨ ਤੇ ਆਪਾਂ ਪਾਏ ਪਸ਼ੂਆਂ ਨੂੰ ਪੱਠੇ। ਪੱਠੇ ਪਾਉਣ ਤੋਂ ਬਾਅਦ ਵਾਹ ਕਿਆ ਬਾਤਾਂ, ਪੱਠੇ ਖਾ ਲਾ, ਪੱਠੇ ਖਾ। ਤੇ ਉਸ ਤੋਂ ਬਾਅਦ ਆਪਾਂ ਜਾਣਾ ਸੀ ਸਿਲੰਡਰ ਛੱਡਣ। ਸਿਲੰਡਰ ਛੱਡ ਕੇ ਆਪਾਂ ਕਿਹਾ ਉਹ ਚੱਲ ਜਾਓ ਭਰਾਵਾ, ਹਨੇਰਾ ਹੋ ਗਿਆ, ਹੁਣ ਤੁਸੀਂ ਇੱਥੇ ਬੈਠੇ ਰਹੋਗੇ ਗਾਈਜ਼ ਵੀਰੇ। ਤੇ ਫਿਰ ਆਪਾਂ ਭਈਆ ਚੱਕਿਆ ਨਾਲ, ਚਲੋ ਜੀ ਭਈਆ ਜੀ ਆ ਜਾਓ। ਭਈਆ ਜੀ ਮੈਨੂੰ ਕਹਿੰਦਾ ਕੁਛ ਖਿਲਾ ਪਿਲਾ ਲਓ, ਮੈਂ ਕਿਹਾ ਘਰ ਆਏ ਰੋਟੀ ਖਾਓ। ਤੇ ਬੀਬੀ ਹੋਣੀ ਦਾਲ ਰੋਟੀ ਪਾ ਕੇ ਦੇ ਰਹੇ ਸੀ ਘਰਦਿਆਂ ਨੂੰ। ਤੇ ਕਸ਼ਲਿਆ ਬੀਬੀ ਜੀ ਪਹੁੰਚ ਚੁੱਕੇ ਨੇ। ਵਾਹ ਜੀ ਵਾਹ ਕਸ਼ਲਿਆ ਜੀ। ਗਾਈਜ਼ ਭੈਣੇ, ਗਾਈਜ਼ ਭੈਣ ਪਹੁੰਚ ਚੁੱਕੀ ਸੀ ਤੇ ਆਪਣੇ ਲਈ ਆਇਆ ਬੂੰਦੀ ਵਾਲਾ ਰਾਇਤਾ, ਦਾਲ ਤੇ ਪ੍ਰਸ਼ਾਦਾ ਤੇ ਨਾਲ ਖੀਰਾ। ਆਪਾਂ ਖਾ ਕੇ ਤੇ ਆਪਾਂ ਨਿਕਲ ਗਏ ਸੈਰ ਕਰਨ। ਮੋਹਰੇ ਸੀਗਾ ਲੱਕੀ ਬਦਮਾਸ਼ ਇੰਸਟਾਗ੍ਰਾਮ ਵਾਲਾ, ਉਹਦੇ ਫੈਨ ਆਏ ਹੋਏ ਸਨ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਕੀਤੀ ਸੈਰ। ਸੈਰ ਜ਼ਰੂਰ ਕਰਿਆ ਕਰੋ ਰਾਤ ਨੂੰ, ਤਾਂ ਜੋ ਤੁਹਾਡੇ ਫੇਫੜੇ ਖੁੱਲੇ ਰਹਿਣ। <laughs> ਤਾਜ਼ੀ ਹਵਾ ਲਿਆ ਕਰੋ ਨਿਆਣਿਓ, ਤਾਜ਼ੀ ਹਵਾ ਲਓ ਤੇ ਨਜ਼ਾਰੇ ਲਓ। ਵਾਹ ਜੀ ਵਾਹ, ਤੇਜ਼ ਤੇਜ਼ ਸੈਰ ਆ ਚੱਕ ਦੇ ਜੱਜੀ ਵੈਸ ਵੀ ਆ ਜਾਂਦਾ ਕਦੇ ਕਦੇ ਸਾਡੇ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ, ਤੇ ਸਾਡੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ।